ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਕਰਦੇ ਅੱਜ ਦੀ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਪਹਿਲਾਂ ਗੱਲ ਕਰਦੇ ਆ ਜੀ ਆਪਾਂ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਵਾਰ ਲੱਗੀ ਹੈ, ਤੇ ਕੁਝ ਲੋਕ ਨਾ ਸੋਸ਼ਲ ਮੀਡੀਆ ਤੇ ਅਫਵਾਹਾਂ ਵੀ ਫੈਲਾਈ ਜਾਂਦੇ ਆ, ਤੇ ਇੱਦਾਂ ਦੇ ਜਿਹੜੇ ਮੈਸੇਜ ਵਗੈਰਾ ਇਹ ਫੇਕ ਮੈਸੇਜ ਹੈ ਉਹ ਨਾ ਸ਼ੇਅਰ ਕਰੋ। ਤੇ ਇਹ ਜਿਹੜਾ ਆਪਰੇਸ਼ਨ ਆ ਇਹ ਜ਼ਰੂਰੀ ਵੀ ਸੀਗਾ। ਤੇ ਕੁਝ ਸੋਸ਼ਲ ਮੀਡੀਆ ਤੇ ਆਪਣਾ ਪਾਕਿਸਤਾਨੀ ਚੈਨਲ ਆ ਜਿਹੜੇ, ਉਹ ਇਹ ਕਹਿ ਰਹੇ ਆ ਵੀ ਰਾਤ ਨੂੰ ਉਹਨਾਂ ਨੇ ਹਮਲਾ ਕੀਤਾ ਏ, ਤੇ ਕਿਉਂਕਿ ਜਿਹੜੀ ਪਲੈਨਿੰਗ ਹੁੰਦੀ ਆ ਇਹ ਕੋਈ ਦੱਸ ਕੇ ਨਹੀਂ ਕਿਸੇ ਨੂੰ ਕਰਦਾ ਹੈਗਾ ਜਦੋਂ ਕਿਸੇ ਚੀਜ਼ ਦਾ ਬਦਲਾ ਲੈਣਾ ਹੁੰਦਾ ਏ। ਪਰ ਇਹਨਾਂ ਨੇ ਵੀ ਜੇ ਐਂਡ ਕੇ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਕਿੰਨੇ ਸਾਲਾਂ ਤੋਂ ਇਨੋਸੈਂਟ ਲੋਕਾਂ ਨੂੰ ਮਾਰਿਆ ਏ, ਕਿੰਨੀਆਂ ਅਜਾਈ ਮੌਤਾਂ ਉੱਥੇ ਹੋਈਆਂ ਏ, ਉਹ ਸਾਰੇ ਦੋਸ਼ ਜ਼ਿੰਮੇਵਾਰ ਇਹ ਅੱਤਵਾਦ ਹੈ। ਤੇ ਆਪਾਂ ਨੂੰ ਡਟ ਕੇ ਆਪਣੀ ਆਰਮੀ ਦਾ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜਾ ਇਹ ਅੱਤਵਾਦ ਹੈ ਇਹਨੂੰ ਖਤਮ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲੀਆਂ ਨਸਲਾਂ ਆਪਾਂ ਨੂੰ ਫਿਰ ਇਹ ਮਾਫ ਨਹੀਂ ਕਰਨਗੀਆਂ, ਕਿਉਂਕਿ ਉਹ ਦਿਨ ਪਰ ਦਿਨ ਅੱਗੇ ਤੋਂ ਅੱਗੇ ਵੱਧ ਰਹੇ ਨੇ। ਤੇ ਬਹੁਤ ਵਧੀਆ ਕੀਤਾ ਇਹ ਗੌਰਮੈਂਟ ਨੇ, ਬਲਕਿ ਪਾਕਿਸਤਾਨ ਨੂੰ ਖੁਦ ਚਾਹੀਦਾ ਸੀਗਾ ਉਹ ਇਹਨਾਂ ਦੇ ਟਿਕਾਣਿਆਂ ਨੂੰ ਤਬਾਹ ਕਰਦੇ ਤੇ ਇੰਡੀਆ ਗੌਰਮੈਂਟ ਦੇ ਨਾਲ ਰਲ ਕੇ ਇਹ ਜਿਹੜਾ ਅੱਤਵਾਦ ਇਹਨੂੰ ਖਤਮ ਕੀਤਾ ਜਾ ਸਕਦਾ ਸੀ। ਇਹ ਹੈ ਜੀ ਸਰਕਾਰੀ senior secondary smart school Ghanauli. ਬੱਚੇ ਖੇਡ ਰਹੇ ਆ ਗਰਾਊਂਡ ਦੇ ਵਿੱਚ, ਕਾਫੀ ਵੱਡਾ ਗਰਾਊਂਡ ਹੈ। ਇਹ ਸਕੂਲ ਦੇ ਵਿੱਚ ਅਸੀਂ ਵੀ ਪੜ੍ਹੇ ਆ, ਪਲੱਸ ਟੂ ਅਸੀਂ ਇੱਥੋਂ ਹੀ ਕੀਤੀ ਸੀਗੀ। ਮੈਂ ਤਾਂ ਕਾਫੀ ਦੇਰ ਬਾਅਦ ਆਇਆ ਸਕੂਲ 'ਚ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਪੈਰ ਪਾਇਆ ਹੋਣਾ। ਯਾਦ ਆ ਗਈ, ਇੱਕ ਸਾਹਮਣੇ ਜਾਣ ਲੱਗਿਆ ਸੀ, ਮੈਂ ਕਿਹਾ ਸਕੂਲ ਘੁੰਮ ਕੇ ਆਉਂਦੇ ਆ ਅੰਦਰ।
ਲਓ ਜੀ, ਇੱਕੋ ਫਰੇਮ ਦੇ ਵਿੱਚ ਗੁਰਦੁਆਰਾ ਤੇ ਮੰਦਿਰ। ਇਹ ਆ ਗਿਆ ਮੰਦਿਰ ਤੇ ਇਹ ਹੈ ਜੀ ਗੁਰਦੁਆਰਾ ਸਾਹਿਬ। ਤੇ ਸੂਰਜ ਵੀ ਛਿਪਣ ਲੱਗਿਆ ਹੈ। ਇਹ ਹੈ ਘਨੌਲੀ ਪਿੰਡ। ਤੇ ਅੱਜ ਲੱਗਿਆ ਪੱਗ ਬੰਨ੍ਹਣ ਦੀ ਟਰਾਈ ਕਰਨ, ਚਲੋ ਦੇਖਦਾ ਬੰਨ੍ਹ ਹੁੰਦੀ ਕਿ ਨਹੀਂ। ਏਦਾਂ ਹੀ ਬੰਨ੍ਹਣੀ ਆ।
ਹੂੰ।
ਅੱਜ ਫਸਟ ਟਾਈਮ ਪੱਗ ਲੱਗਿਆ ਬੰਨ੍ਹਣ ਆਪਣੇ ਹੱਥ ਨਾਲ। ਠੀਕ ਆ, ਚੌੜਾ ਕਰਨਾ ਏਦਾਂ,
ਉੱਪਰ ਤੇ ਹੱਥ ਲਾ ਲਿਓ ਬਸ।
ਠੀਕ ਆ।
ਹੂੰ। ਉੱਪਰ ਤੇ ਹੱਥ ਰੱਖ ਕੇ ਨਾ, ਉੱਪਰ ਤੇ ਵੀ ਇਹ ਏਦਾਂ ਦੋਹੇ ਪਾਸੇ ਤੇ ਦੱਬਣਾ ਇਹ ਏਦਾਂ।
ਹੂੰ ਅੱਛਾ,
ਆ ਲਓ,
ਹੂੰ
ਪਿੱਛੇ ਵਾਲੇ ਤੇ ਥੋੜੀ ਜਿਹੀ ਉੱਪਰ ਲਗਾਉਣਾ। ਜਦ ਉਰੇ ਆ ਗਏ, ਜੇ ਤਾਂ ਵੱਟ ਪਾਣੇ ਫਿਰ ਤਾਂ ਉੱਪਰ ਨੂੰ ਚੱਕ।
ਵੱਟੇ ਪਾਣੇ, ਵੱਟਾਂ ਵਾਲੀਆਂ ਬੰਨਣੀਆਂ।
ਆਹ ਉੱਪਰ ਤੇ ਵੀ ਥੋੜਾ ਜਿਹਾ ਦਬਾ ਲੈਣਾ, ਉਰੇ ਤੇ ਵੀ ਏਦਾਂ ਕਰ।
ਨਹੀਂ, ਥੋੜੀ ਨਹੀਂ ਕਰਦਾ, ਜ਼ਿਆਦਾ ਹੋ ਗਈ।
ਇੱਕ ਸੈਕਿੰਡ ਛੱਡੋ। ਆ ਲਓ।
ਓਕੇ, ਇੱਥੇ
ਹੂੰ। ਥੱਲੇ ਖਿੱਚ ਲੈਣਾ, ਠੀਕ ਹੈ। ਉਰੇ ਆਖਰੀ ਲੋਟ ਮੰਨਾ।
ਪਤਾ ਨਹੀਂ ਹੈਗੇ ਹੈਗੇ ਹਾਂ,
ਉਰੇ ਤੇ ਐ ਚੰਗੀ ਤਰ੍ਹਾਂ ਅੰਗੂਠਾ ਅੰਗੂਠਾ ਥੋੜਾ ਜਿਹਾ ਅੰਦਰ ਨੂੰ ਕਰਕੇ ਏਦਾਂ ਉੱਪਰ ਤੇ ਵੀ ਨਾਲ ਦੀ ਨਾਲ ਦਬਾ ਦੇਣਾ।
ਇਹ ਤਾਂ ਬੜੀ ਉਹ ਪਤਾ ਪੱਗ ਯਾਰ।
ਨਹੀਂ, ਪਹਿਲੀ ਵਾਰੀ। ਇੱਕ ਸੈਕਿੰਡ ਛੱਡੋ। ਲੜ ਨਹੀਂ ਖੁੱਲ੍ਹਾ ਹੋਣਾ ਆਪਣਾ।
ਲੜ ਨਹੀਂ ਖੁੱਲ੍ਹਾ ਹੋਣਾ।
ਅੱਗੇ ਦੁਬਾਰਾ ਤੋਂ ਲੱਗਿਆ ਬੰਨ੍ਹਣਾ, ਕਿਉਂਕਿ ਇਹ ਜਿਹੜਾ ਲਾਸਟ ਵਾਲਾ ਲੜ ਹੈ ਨਾ, ਉਹ ਛੋਟਾ ਹੋ ਗਿਆ। ਦੁਬਾਰਾ ਫੇਰ ਟਰਾਈ ਕਰਦਾ ਇੱਕ ਵਾਰ। ਲੜ ਜ਼ਿਆਦਾ ਛੱਡਿਆ ਇਹ, ਪਹਿਲਾਂ ਲੜ ਘੱਟ ਗਿਆ ਸੀਗਾ।
ਠੀਕ ਆ। ਉਰੇ ਜਿੱਦਾਂ ਪੇਨ ਹੋ ਗਈ, ਨੀਚੇ ਵਾਲਾ ਐਂ ਖਿੱਚਦੇ ਕਰੋ। ਜਿਹੜਾ ਨੀਚੇ ਵਾਲਾ ਪੱਲਾ ਹੈ ਨਾ, ਉਹਨੂੰ ਖਿੱਚ ਲਿਆ। ਉਹਦੇ ਨਾਲ ਤੁਹਾਡੇ ਆ ਦੇਖੋ ਨੀਚੇ ਵਾਲੇ ਖਿੱਚੇ ਨਾਲ ਵੱਟ ਪੈ ਜਾਣੇ। ਉਰੇ ਤੇ ਐਂ ਪੁੱਠਾ ਲਗਾ ਕੇ ਆ ਲਓ। ਆ ਲਓ। ਓਕੇ। ਇੱਦਾਂ। ਇੱਕ ਮਿੰਟ ਵੇਟ ਕਰੋ, ਇੱਕ ਮਿੰਟ ਵੇਟ ਕਰੋ, ਇੱਕ ਮਿੰਟ ਦੇਖਿਓ। ਆ ਲਓ, ਫੜੋ, ਆਖਰੀ ਲੜ ਲਾਓ।
ਠੀਕ ਹੈ ਨਾ?
ਹੂੰ।
ਤੇ ਇਹ ਸੀਗੀ ਜੀ ਅੱਜ ਜਿਹੜੀ ਫਸਟ ਟਾਈਮ ਪੱਗ ਬੰਨ੍ਹੀ ਹੈ ਉਹਦੀ ਵੀਡੀਓ। ਤੇ ਤੁਹਾਨੂੰ ਮੇਰੀ ਪੱਗ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਰੱਬ ਰਾਖਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।